ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi channel ਆਉਣ 'ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਅਸੀਂ ਹਾਜ਼ਰ ਅੱਜ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਕਹਿ ਲਓ, ਤਮਾਸ਼ਾ ਕਹਿ ਲਓ, ਮੈਂ ਤਾਂ ਉਹਨੂੰ ਤਮਾਸ਼ਾ ਹੀ ਕਹੂੰਗੀ ਹੈ ਨਾ, ਅਤੇ ਇਹਨੂੰ ਗੀਤ ਕਹਿ ਲਓ ਚਾਹੇ। ਅਤੇ ਲਓ, ਗੀਤਾਂ ਦੇ ਪਟਾਰੇ ਵਿੱਚੋਂ ਇਹ ਬਹੁਤ ਹੀ ਪਿਆਰਾ ਜਿਹਾ ਇੱਕ ਗੀਤ ਲੈ ਕੇ ਆਏ ਹਾਂ। ਅਤੇ ਇਹ ਆਮ ਗਿੱਧੇ ਦੇ ਵਿੱਚ ਜਦੋਂ ਕੁੜੀਆਂ ਗਾਉਂਦੀਆਂ ਨੇ, ਉਹ ਅਸੀਂ ਤਮਾਸ਼ਾ ਕਹਿ ਦਿੰਦੇ ਹਾਂ ਹੈ ਨਾ। ਵੀ ਬਾਕੀ ਅਖਾੜੇ ਦੇ ਵਿੱਚ ਇੱਕ ਮੁਟਿਆਰ ਗਿੱਧੇ ਦੇ ਵਿਚਾਲੇ ਖੜ੍ਹ ਜਾਂਦੀ ਹੈ ਅਤੇ ਬਾਕੀ ਆਲੇ ਦੁਆਲੇ ਸਾਰਿਆਂ ਨੇ ਘੇਰਾ ਕੱਤਿਆ ਹੁੰਦਾ ਅਤੇ ਫਿਰ ਉਹ ਗਾਉਂਦੀ ਹੈ ਅਤੇ ਬਾਕੀ ਸਾਰੀਆਂ ਕੁੜੀਆਂ ਪਿੱਛੇ ਵਾਰੀ ਨਾਲ ਫਿਰ ਉਹ ਬੋਲਦੀਆਂ ਨੇ। ਅਤੇ ਉਸ ਤਰ੍ਹਾਂ ਹੀ ਇਹ ਮਤਲਬ ਤੁਹਾਨੂੰ ਮੈਂ ਇਹ ਤਮਾਸ਼ਾ ਕਰਕੇ ਦਿਖਾਉਂਗੀ ਹੁਣ। ਅਤੇ ਅਖਾੜਾ ਤਾਂ ਨਹੀਂ ਹੈਗਾ, ਪਰ ਬੈਠੀ ਬੈਠੀ ਮੈਂ ਗਾਉਂਗੀ ਹੈ ਨਾ, ਅਤੇ ਤੁਸੀਂ ਇਹਦਾ ਆਨੰਦ ਮਾਣਨਾ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਦਸ ਮਿੰਟ ਦੇ ਵਿੱਚ ਹੀ ਸਰੀਰ 'ਚ ਕਿਤੇ ਵੀ ਦਰਦ ਹੋ ਰਿਹਾ ਹੈ ਨਾ, ਠੰਡ ਨਾਲ ਹੈ ਜਾਂ ਕਿਵੇਂ ਵੀ ਹੈ ਹੈ ਨਾ, ਅਤੇ ਉਹ ਦਸ ਮਿੰਟ 'ਚ ਤੁਹਾਡਾ ਇਹ ਦਰਦ ਖਤਮ ਹੋਊਗਾ। ਮਹਾਰਾਜ ਜੀ ਨੇ ਦੱਸਿਆ ਹੋਇਆ। ਪਹਿਲਾਂ ਮੈਂ ਦਸਵੇਂ ਮਹੀਨੇ ਪਾਇਆ ਸੀ ਇਹ, ਦੁਬਾਰਾ ਰਿਪੀਟ ਕਰ ਰਹੀ ਹਾਂ, ਧਿਆਨ ਨਾਲ ਸੁਣ ਲਿਓ ਅਤੇ ਕਾਪੀ ਪੈਨਸਲ ਲੈ ਕੇ ਬੈਠ ਜਿਓ, ਵੀ ਵਾਰੀ ਵਾਰੀ ਨਾ ਫੋਨ ਕਰਿਆ ਕਰੋ ਹੈ ਨਾ। ਅਤੇ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ। ਮੈਂ ਫੋਨ ਚੱਕਦੀ ਜ਼ਰੂਰ ਹਾਂ, ਇਹੋ ਜਿਹੀ ਗੱਲ ਨਹੀਂ। ਫਿਰ ਮੈਨੂੰ ਐਂ ਹੁੰਦਾ ਵੀ ਜੇ ਚੱਲ ਮੈਥੋਂ ਕੋਈ ਦੱਸਿਆ ਜਾਵੇ ਤਾਂ ਮੈਂ ਦੱਸ ਹੀ ਦੇਵਾਂ, ਖਰਾ ਕਿਸੇ ਦਾ ਭਲਾ ਹੋ ਜੇ। ਮੈਥੋਂ ਵੀਹ ਪੁੱਠੇ ਸਿੱਧੇ ਕੰਮ ਹੁੰਦੇ ਨੇ ਅਤੇ ਫਿਰ ਪਰਮਾਤਮਾ ਦੀ ਕਚਹਿਰੀ ਵਿੱਚ ਮੇਰੀ ਵਧੀਆ ਹਾਜ਼ਰੀ ਲੱਗ ਜਾਂਦੀ ਹੈ ਨਾ, ਜਾਂ ਕਿਸੇ ਦਾ ਭਲਾ ਹੁੰਦਾ ਹੈਗਾ ਹੈ ਨਾ। ਅਤੇ ਤੁਸੀਂ ਵੀ ਲੋਕਾਂ ਨੂੰ ਦੱਸਿਆ ਕਰੋ, ਤੁਹਾਡਾ ਵੀ ਭਲਾ ਹੋਊਗਾ। ਆਪਾਂ ਕਿਹੜਾ ਕਿਸੇ ਤੋਂ ਇਹਦੇ ਕੁਛ ਲੈਣਾ ਹੈ ਨਾ, ਨਿਸ਼ਕਾਮ ਕਰਮ ਹੈ ਇਹ, ਆਪਾਂ ਕਰੀਏ ਅਤੇ ਫਿਰ ਆਪਾਂ ਨੂੰ ਵੀ ਪਰਮਾਤਮਾ ਵਧੀਆ ਰੱਖੂਗਾ ਹੈ ਨਾ, ਅਤੇ ਆਪਾਂ ਵੀ ਤੰਦਰੁਸਤ ਰਹਾਂਗੇ ਫਿਰ। ਅਤੇ ਤੰਦਰੁਸਤੀ ਦੀਆਂ ਤਾਂ ਪੁੜੀਆਂ ਸਾਰਿਆਂ ਨੂੰ ਦਿਆ ਕਰੋ ਤੁਸੀਂ ਹੈ ਨਾ। ਗੱਲਾਂ ਗੱਲਾਂ ਨਾਲ ਹੀ ਇਹਨਾਂ ਨੁਕਤਿਆਂ ਨਾਲ ਲੋਕ ਬਹੁਤ ਠੀਕ ਹੋਏ ਨੇ, ਮੈਨੂੰ ਲੋਕ ਦੱਸਦੇ ਵੀ ਨੇ। ਅਤੇ ਤੁਸੀਂ ਵੀ ਜਿਹਨੇ ਪਰਤਾਇਆ ਹੋਊਗਾ ਉਹ ਦੇਖਿਆ ਹੀ ਹੋਣਾ ਕਰਕੇ ਹੈ ਨਾ। ਅਤੇ ਲਓ, ਹੁਣ ਤੁਸੀਂ ਆ ਜਾਓ ਆਪਣੇ ਤੰਦਰੁਸਤੀ ਵੱਲ, ਆ ਸੌਰੀ, ਆਪਣੇ ਰੰਗਾ ਰੰਗ ਪ੍ਰੋਗਰਾਮ ਵੱਲ। ਅਤੇ ਲਓ, ਹੁਣ ਇਹ ਤਮਾਸ਼ਾ ਸੁਣੋ ਤੁਸੀਂ, ਸ਼ਾਇਦ ਪਹਿਲਾਂ ਨਾ ਸੁਣਿਆ ਹੋਵੇ, ਅਤੇ ਹੁਣ ਅੱਜ ਫਿਰ ਜੋਸ਼ੀ ਕੋਲੋਂ ਸੁਣੋ ਇਹ ਤਮਾਸ਼ਾ ਹੈ ਨਾ। ਅਤੇ ਲਓ ਸੁਣੋ ਸੁਣ, ਇਹ ਮੁਟਿਆਰਾਂ ਦੇ ਮੂੰਹੋਂ ਜ਼ਿਆਦਾ ਸਜਦਾ। ਚੱਲ ਮੈਂ ਤਾਂ ਹੁਣ ਬਜ਼ੁਰਗ ਹਾਂ, ਪਰ ਮੈਂ ਇਹ ਸੱਭਿਆਚਾਰ ਸੰਭਾਲ ਕੇ ਰੱਖਿਆ ਹੋਇਆ ਵੀ ਆਉਣ ਵਾਲੀਆਂ ਪੀੜ੍ਹੀਆਂ ਵੀ ਦੇਖਣਗੀਆਂ ਅਤੇ ਤੁਸੀਂ ਲੋਕ ਵੀ ਇਹਨੂੰ ਯਾਦ ਕਰੋਗੇ, ਅਤੇ ਨਾਲੇ ਇਹ ਸਾਰਿਆਂ ਨੂੰ ਆ ਜੂਗਾ। ਇਹਨੂੰ ਜ਼ਰੂਰ ਢੋਲਕੀ 'ਤੇ ਵੀ ਚਾਹੇ ਗਾਓ ਇਹਨੂੰ ਹੈ ਨਾ, ਅਤੇ ਅਖਾੜੇ ਦੇ ਵਿੱਚ ਵੀ, ਗਿੱਧੇ ਦੇ ਵਿੱਚ ਵੀ ਗਾਓ। ਲਓ, ਮਾਣੋ ਇਸ ਤਮਾਸ਼ੇ ਦਾ ਆਨੰਦ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਛਾਵਾ ਗੱਡੀ ਆਈ ਐ।
ਟੇਸ਼ਨ ਬਾਬੂ ਮਾਰੀ ਟੱਲੀ, ਗੱਡੀ ਸ਼ਹਿਰ ਬਠਿੰਡੇ ਚੱਲੀ। ਟੇਸ਼ਨ ਬਾਬੂ ਮਾਰੀ ਗੱਡੀ, ਗੱਡੀ ਸ਼ਹਿਰ ਬਠਿੰਡੇ ਚੱਲੀ। ਖਾਲੀ ਖਾਲੀ ਡੱਬੇ ਵਿੱਚ ਮੈਂ ਕੱਲੀ, ਗਾਰਡ ਕੀਤੀ ਗੱਲ ਅਵੱਲੀ, ਗੱਡੀ ਆਈ ਐ।
ਛਾਲੇ ਗੱਡੀ ਆਈ ਐ ਨੀ ਛਾਵਾ ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਛਾਵਾ ਗੱਡੀ ਆਈ ਐ।
ਹਾੜਾ ਗਾਰਡ ਨੇ ਦਿੱਤੀ ਝੰਡੀ, ਗੱਡੀ ਲੰਘ ਗਈ ਤਲਵੰਡੀ। ਸੋਹਣਾ ਸ਼ਹਿਰ ਤੇ ਦਾ ਦਾਣਾ ਮੰਡੀ, ਥਿਆ ਗਈ ਪਿੰਡ ਤੇਰੇ ਦੀ ਗੱਡੀ, ਥਿਆ ਗਈ ਪਿੰਡ ਤੇਰੇ ਦੀ ਡੰਡੀ, ਗੱਡੀ ਆਈ ਐ।
ਛਾਵਾ ਗੱਡੀ ਆਈ ਐ ਨੀ ਬੱਲੇ ਗੱਡੀ ਆਈ ਐ।
ਹਾੜਾ ਗਾਰਡ ਨੇ ਦਿੱਤੀ ਝੰਡੀ, ਗੱਡੀ ਲੰਘ ਗਈ ਤਲਵੰਡੀ। ਸੋਹਣਾ ਸ਼ਹਿਰ ਤੇ ਦਾਣਾ ਮੰਡੀ, ਥਿਆ ਗਈ ਪਿੰਡ ਤੇਰੇ ਦੀ ਡੰਡੀ, ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਛਾਵਾ ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਗੱਡੀ ਚੱਲੀ ਫੇਰ ਦੁਬਾਰੇ, ਇੰਜਣ ਵਾਟਾਂ ਨੂੰ ਲਲਕਾਰੇ। ਗੱਡੀ ਚੱਲੀ ਫੇਰ ਦੁਬਾਰੇ, ਇੰਜਣ ਵਾਟਾਂ ਨੂੰ ਲਲਕਾਰੇ। ਟੀਟੀ ਬਾਹਰੋਂ ਝਾਤੀ ਮਾਰੇ, ਕਹਿੰਦਾ ਟਿਕਟ ਦਿਖਾ ਮੁਟਿਆਰੇ, ਮੇਰਾ ਚਿੱਤ ਬੜਾ ਘਬਰਾਵੇ, ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਮੇਰਾ ਚਿੱਤ ਬੜਾ ਘਬਰਾਵੇ, ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਹਾਏ ਗੱਡੀ ਆਈ ਐ।
ਬੂ ਗੱਡੀ ਆਈ ਐ ਨੀ ਹਾਏ ਗੱਡੀ ਆਈ ਐ।
ਗੱਡੀ ਆਈ ਐ ਨੀ ਬੂ ਗੱਡੀ ਆਈ ਐ ਨੀ ਛਾਵਾ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਛਾਵਾ ਗੱਡੀ ਆਈ ਐ।
ਸੂਹਾ ਚੂੜਾ ਛਣਕੀ ਜਾਵੇ, ਨਾਲੇ ਝਾਂਜਰ ਸ਼ੋਰ ਮਚਾਵੇ। ਸੂਹਾ ਚੂੜਾ ਛਣਕੀ ਜਾਵੇ, ਨਾਲੇ ਝਾਂਜਰ ਸ਼ੋਰ ਮਚਾਵੇ। ਕਰ ਕਰ ਗਾਰਡ ਬਹਾਨੇ ਆਵੇ, ਮੇਰਾ ਚਿੱਤ ਬੜਾ ਘਬਰਾਵੇ, ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਛਾਵਾ ਗੱਡੀ ਆਈ ਐ।
ਰੌਲਾ ਫੇਰੀ ਵਾਲੇ ਪਾਉਣ, ਅੰਦਰ ਸੌਦਾ ਸਿੱਟੀ ਜਾਣ। ਪੈਸੇ ਲੱਗਾ ਜਦੋਂ ਫੜਾਉਣ, ਭੈੜੇ ਅੱਗੋਂ ਹੱਸੀ ਜਾਣ, ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਭੈੜੇ ਅੱਗੋਂ ਹੱਸੀ ਜਾਣ, ਪੈਸੇ ਲੱਗਾ ਜਦੋਂ ਫੜਾਉਣ, ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਛਾਵਾ ਗੱਡੀ ਆਈ ਐ।
ਗੱਡੀ ਸਿਗਨਲ ਨੇ ਅਟਕਾਈ, ਮੱਚੀ ਟੇਸਣ ਤੇ ਦੁਹਾਈ। ਗੱਡੀ ਸਿਗਨਲ ਨੇ ਅਟਕਾਈ, ਮੱਚੀ ਟੇਸਣ ਤੇ ਦੁਹਾਈ। ਜਾਂ ਮੈਂ ਮਾਈਏ ਨੂੰ ਟਿਕਟ ਫੜਾਈ, ਮੁੱਠੀ ਵਿੱਚ ਜਾਨ ਬਾਬੂ ਦੇ ਆਈ, ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ।
ਬੱਲੇ ਗੱਡੀ ਆਈ ਐ ਨੀ ਛਾਵਾ ਗੱਡੀ ਆਈ ਐ।
ਹਾਏ ਗੱਡੀ ਆਈ ਐ ਨੀ ਬੂ ਗੱਡੀ ਆਈ ਐ। ਹਾਏ ਗੱਡੀ ਆਈ ਐ ਨੀ ਬੂ ਗੱਡੀ ਐ।
ਆਈ
ਬੱਲੇ ਗੱਡੀ ਆਈ ਐ ਨੀ ਸ਼ਾਵਾ ਗੱਡੀ ਆਈ ਐ। ਬੱਲੇ ਗੱਡੀ ਐ ਨੀ ਸ਼ਾਵਾ ਗੱਡੀ ਆਈ ਐ।
ਆਈ
ਲਓ ਜੀ, ਇਹ ਤਮਾਸ਼ਾ ਹੋਇਆ ਪੂਰਾ ਅਤੇ ਦੱਸਿਓ ਤੁਹਾਨੂੰ ਇਹ ਕਿਹੋ ਜਿਹਾ ਲੱਗਿਆ। ਇਹਨੂੰ ਚਾਹੇ ਢੋਲਕੀ 'ਤੇ ਗਾਓ, ਪੂਰਾ ਸੁਣਿਓ ਨਾਲੇ ਗੀਤ ਨੂੰ, ਹੈ ਨਾ, ਅਤੇ ਫੇਰ ਹੀ ਤੁਹਾਨੂੰ ਸਾਰੀ ਸਮਝ ਆਊਗੀ। ਅਤੇ ਲਓ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਮੈਂ ਤੁਹਾਨੂੰ ਦੱਸਿਆ ਸੀ ਵੀ ਕਲਮ ਦਵਾਤ ਲੈ ਕੇ ਬੈਠ ਜਿਓ। ਕੀ ਦੱਸਿਆ ਸੀ ਵੀ ਦਸ ਮਿੰਟ ਦੇ ਵਿੱਚ ਹੀ ਤੁਹਾਡਾ ਸਰੀਰ ਦਾ ਜਿਹੜਾ ਦਰਦ ਹੋ ਰਿਹਾ ਕਿਤੇ, ਉਹ ਦਸ ਮਿੰਟ 'ਚ ਹੀ ਦੂਰ ਹੋ ਜੂ। ਕੌਸ਼ਿਕ ਜੀ ਮਹਾਰਾਜ ਨੇ ਕੀ ਦੱਸਿਆ? ਉਹ ਕਹਿੰਦੇ ਵੀ ਤੁਸੀਂ ਕਲਮ ਦਵਾਤ ਲੈ ਲਈ ਨਾ ਆਪਦੀ, ਹਾਂ, ਬਾਜ਼ਾਰੋਂ ਕਹਿੰਦੇ ਤੁਸੀਂ ਅਰਿੰਡੀ ਦਾ ਤੇਲ ਲਿਆਓ, ਬਾਜ਼ਾਰੋਂ ਹੀ ਮਿਲੂਗਾ ਫਿਰ, ਹੈ ਨਾ, ਅਰਿੰਡੀ ਦਾ ਤੇਲ, ਹੈ ਨਾ। ਅਤੇ ਉਹ ਗੁਣਗੁਣੇ ਪਾਣੀ ਵਿੱਚ, ਪਾਣੀ ਇੰਨਾ ਕੁ ਲੈ ਲਓ, ਕਿੱਲੋ ਸਾਰਾ, ਡੇਢ ਕਿੱਲੋ ਲੈ ਲਓ, ਹੈ ਨਾ। ਉਹਦੇ ਵਿੱਚ ਤੁਸੀਂ ਪੰਜ ਛੇ ਬੂੰਦਾਂ ਦੀਆਂ ਅਰਿੰਡੀ ਦੇ ਤੇਲ ਦੀਆਂ ਪਾ ਦਿਓ, ਗੁਣਗੁਣਾ ਪਾਣੀ ਹੋਵੇ ਕੋਸਾ। ਫਿਰ ਉਹਦੇ ਵਿੱਚ ਤੁਸੀਂ ਪੈਰ ਡੁਬੋ ਕੇ ਦਸ ਮਿੰਟ ਬੈਠ ਜਿਓ, ਹੈ ਨਾ। ਕਿੰਨੇ ਮਿੰਟ ਬੈਠੋਗੇ? ਦਸ ਮਿੰਟ। ਦਸ ਮਿੰਟ ਥੋੜ੍ਹੇ ਨਹੀਂ ਹੁੰਦੇ, ਬਹੁਤ ਹੁੰਦੇ ਨੇ। ਕਿਤੇ ਪੰਜ ਕੁ ਮਿੰਟ ਮਗਰੋਂ ਕਹਿੰਦੇ ਵੀ ਦਸ ਮਿੰਟ ਤਾਂ ਹੋ ਗਏ, ਹੈ ਨਾ। ਹੋਰ ਘੜੀ ਦੇਖ ਕੇ ਨਾ ਵੀ ਤੁਸੀਂ ਟਾਈਮ ਲਾਉਣਾ, ਬਿਲਕੁਲ ਹੂ ਬਹੂ ਮੱਖੀ 'ਤੇ ਮੱਖੀ ਮਾਰਨੀ ਹੈ, ਫਿਰ ਇਹ ਜਿਹੜੇ ਕਹਿੰਦੇ ਨੁਕਤਾ ਸਹੀ ਆਉਂਦਾ ਹੈ ਨਾ। ਅਤੇ ਤੁਸੀਂ ਦਸ ਮਿੰਟ ਜ਼ਰੂਰ ਉਹਦੇ ਵਿੱਚ ਪੈਰ ਰੱਖਣੇ ਨੇ। ਫਿਰ ਇਹ ਜਿਹੜਾ ਤੇਲ ਹੈ ਨਾ ਰਿੰਡੀ ਦਾ, ਉਹ ਤੁਹਾਡੇ ਸਾਰੇ ਦਰਦ ਨੂੰ ਖਿੱਚ ਲੂਗਾ, ਚਾਹੇ ਕਿਤੇ ਵੀ ਤੁਹਾਡੇ ਦਰਦ ਹੋ ਰਿਹਾ, ਪੈਰਾਂ ਰਾਹੀਂ ਉਹਨੇ ਖਿੱਚ ਹੀ ਲੈਣਾ। ਇਹ ਮਹਾਂਪੁਰਸ਼ਾਂ ਨੇ ਦੱਸਿਆ, ਕਿ ਮੈਂ ਆਪਦੇ ਕੋਲੋਂ ਬਣਾ ਕੇ ਨਹੀਂ ਦੱਸਿਆ। ਪਰਮਾਤਮਾ ਕਰੂ ਤੁਹਾਨੂੰ ਤੰਦਰੁਸਤੀ ਮਿਲੂਗੀ। ਅਤੇ ਉਸ ਤੋਂ ਬਾਅਦ ਤੁਸੀਂ ਫਿਰ ਇਹ ਪੈਰਾਂ ਨੂੰ ਤੁਸੀਂ ਸਾਬਣ ਨਾਲ ਸਮਾਰ ਕੇ ਧੋ ਲਓ, ਹੈ ਨਾ, ਸਾਫ਼ ਕਰ ਲਏ, ਪੂੰਝ ਲਏ। ਅਤੇ ਫਿਰ ਜੇ ਵਿੱਚ ਭੈਣਾਂ ਕਹਿੰਦੀਆਂ ਵੀ ਸਾਨੂੰ ਅਨੀਂਦਰਾ ਹੈ, ਨੀਂਦ ਹੀ ਨਹੀਂ ਆਉਂਦੀ, ਹੈ ਨਾ, ਇਹ ਦਰਦ ਤਾਂ ਤੁਹਾਡਾ ਹੋ ਗਿਆ ਠੀਕ। ਅਤੇ ਫਿਰ ਤੁਸੀਂ ਇਹਨੂੰ ਨਾ ਥੋੜ੍ਹਾ ਕੱਦੂ ਦੀ ਫਾੜੀ ਲੈ ਲਈ, ਉਹ 'ਤੇ ਸਰ੍ਹੋਂ ਦਾ ਤੇਲ ਲਾ ਕੇ ਪੈਰਾਂ 'ਤੇ, ਉਹ ਕੱਦੂ ਪੈਰਾਂ 'ਤੇ, ਤਲੀਆਂ 'ਤੇ ਉਹਨੂੰ ਹਲਕੀ ਹਲਕੀ ਪੰਜ ਕੁ ਮਿੰਟ ਉਹਦੀ ਮਾਲਿਸ਼ ਕਰੋ, ਹੈ ਨਾ। ਉਹ ਫਿਰ ਤੁਸੀਂ ਮਾਲਿਸ਼ ਕਰਕੇ ਪੈ ਜਾਓਗੇ, ਐਸੀ ਮਿੱਠੀ ਨੀਂਦ ਆਊਗੀ। ਅਨੀਂਦਰਾ ਪੰਜ ਚਾਰ ਦਿਨ 'ਚ ਇਹ ਜਿਹੜਾ ਕੱਦੂ ਵਾਲਾ ਹੈਗਾ ਨਾ, ਇਹ ਤੁਸੀਂ ਪੰਜ ਚਾਰ ਦਿਨ ਜ਼ਰੂਰ ਕਰਿਓ ਅਤੇ ਐਂ ਵਧੀਆ ਨੀਂਦ ਆਉਣ ਲੱਗ ਜੂਗੀ, ਹੈ ਨਾ। ਇਹ ਅਸੀਂ ਆਪ ਵੀ ਕਰਿਆ, ਕਈ ਵਾਰੀ ਗਰਮਾਇਸ਼ ਵੱਧ ਜਾਂਦੀ ਹੈ, ਫਿਰ ਇਹ ਨੀਂਦ ਨਹੀਂ ਆਉਂਦੀ, ਪੈਰ ਮੱਚਣ ਲੱਗ ਜਾਂਦੇ ਨੇ, ਹੈ ਨਾ।
ਅਤੇ ਇਹ ਤੁਸੀਂ ਜ਼ਰੂਰ ਕਰਕੇ ਦੇਖਣਾ। ਅਤੇ ਬਾਕੀ ਮਿਹਨਤ ਤੁਹਾਡੀ, ਦੱਸਣਾ ਮੈਂ, ਅਤੇ ਫਲ ਮੇਰੇ ਉਹ ਦਾਤੇ ਨੇ ਦੇਣਾ ਹੈ ਨਾ। ਵੀ ਤੁਹਾਨੂੰ ਕਿਹਾ ਤੁਹਾਡੇ ਸਰੀਰ 'ਤੇ ਇਹਦਾ ਕੀ ਅਸਰ ਹੁੰਦਾ ਹੈ ਨਾ। ਮਾਮੂਲੀ ਗੱਲਾਂ ਨੇ, ਕੋਈ ਇਹਨਾਂ ਦੇ ਸਾਈਡ ਇਫੈਕਟ ਨਹੀਂ, ਮੈਂ ਉਹੀ ਜਿਹੀ ਗੱਲ ਹੀ ਦੱਸਦੀ ਹੁੰਦੀ ਹਾਂ। ਬਾਕੀ ਭਾਈ ਤੁਸੀਂ ਜਾਣੋ ਤੁਹਾਡਾ ਕੰਮ, ਮੈਂ ਤਾਂ ਤੁਹਾਡੇ ਕੋਲੇ ਪਹੁੰਚਾ ਤੀ, ਹੁਣ ਕਰਕੇ ਤੁਸੀਂ ਦੇਖਣਾ। ਜਿਹਨੂੰ ਇਹ ਹੈ ਇਸ ਤਰ੍ਹਾਂ ਦੀ ਕੋਈ ਤਕਲੀਫ ਹੈ, ਅਤੇ ਤੁਸੀਂ ਅੱਗੇ ਵੀ ਦੱਸੋ ਭੈਣਾਂ ਨੂੰ, ਅਤੇ ਪਰਮਾਤਮਾ ਤੁਹਾਡਾ ਹੀ ਭਲਾ ਕਰੇ, ਸਭ ਦਾ ਭਲਾ, ਸਭ ਦਾ ਮੰਗਲ ਹੋਵੇ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਆਪਾਂ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇ।